ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਪਿੰਡ ਬਿਲਾਸਪੁਰ ਦੇ ਵਿੱਚ, ਜਿੱਥੋਂ ਦੇ ਸਾਡੇ ਇੱਕ ਕਿਸਾਨ ਵੀ ਨੇ ਔਰ ਰਿਟਾਇਰ ਰਿਟਾਇਰਡ ਜਈ ਵੀ ਨੇ ਔਰ ਇਹਨਾਂ ਨੇ ਇਹ 70 ਕਿੱਲਿਆਂ ਦੇ ਵਿੱਚ ਖੇਤੀ ਕਰਦੇ ਨੇ। ਇਹਨਾਂ ਨੇ ਆਪਣੇ ਕੰਪਨੀ ਦਾ 1401 ਮੁੱਛਲ 26 ਕਿੱਲਿਆਂ ਦੇ ਵਿੱਚ ਲਾਇਆ ਹੈ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਰਿਹਾ, ਸਾਡਾ ਬੀਜ ਇਹਨਾਂ ਨੂੰ ਕਿੱਦਾਂ ਦਾ ਲੱਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੁਲਵਿੰਦਰ ਜੀ, ਪਹਿਲਾਂ ਦੱਸੋ ਤੁਸੀਂ ਕਿਸਾਨ ਵੀਰਾਂ ਨੂੰ ਜਿਹੜਾ ਇਹ ਸਾ- ਸਾਡੇ ਤੋਂ ਤੁਸੀਂ ਬੀਜ ਲਿਆ ਹੈ, ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ, ਇਹਦੇ ਵਿੱਚ ਕੀ ਖਾਸੀਅਤ ਲੱਗੀ ਹੈ ਜੀ?
ਹਾਂਜੀ। ਇਹ 100% ਸਹੀ ਹੈ ਜੀ। ਇਹਦੇ ਵਿੱਚ ਕੋਈ ਵੀ ਵਧਮਾ ਬੂਟਾ ਨਹੀਂ ਗਾ, ਕੋਈ ਇਹਨੂੰ ਝੰਡਾ ਰੋਗ ਨਹੀਂ ਆਇਆ।
ਠੀਕ ਹੈ ਜੀ।
ਠੀਕ ਹੈ ਜੀ, ਸਹੀ ਸਲਾਮਤ ਹੈ ਇਹ।
ਦੇਖ ਹਾਂ, ਜਿਵੇਂ ਆਪਾਂ ਦੇਖ ਰਹੇ ਹਾਂ ਦਾਣੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਬਣੀ ਹੈ।
ਹਾਂ ਹਾਂਜੀ, ਬਹੁਤ।
ਤੇ ਕਿੰਨੀਆਂ ਸਪਰੇਆਂ ਤੁਸੀਂ ਕਰੀਆਂ ਜੀ ਇਹਦੇ ਤੇ?
ਅਸੀਂ ਸਪਰੇਅ ਤੇ ਜੀ ਤਿੰਨ ਚਾਰ ਕਰੀਆਂ ਜੀ ਕੁੱਲ ਚਾਰ ਸਪਰੇਅ ਕਰੀਆਂ ਚੌਦਾਂ ਸੌ ਇੱਕ
ਚਾਰ ਚਾਰ ਸਪਰੇਆਂ ਕਰੀਆਂ ਨੇ। ਔਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ 1401 ਦੇ ਵਿੱਚ ਸਿਰਫ ਇੱਕ ਗੱਟਾ ਹੀ ਯੂਰੀਆ ਯੂਜ਼ ਕੀਤਾ ਹੈ।
ਹਾਂਜੀ।
ਔਰ ਮੈਂ ਪੂਰੇ ਹਰਿਆਣੇ ਪੰਜਾਬ ਦੇ ਵਿੱਚ ਵਿਜ਼ਿਟ ਕੀਤਾ, ਜਿੱਥੇ ਮੈਂ ਦੇਖਿਆ ਕਿ ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਗੱਟੇ ਵੀ ਯੂਰੀਆ ਪਾਈ ਹੈ।
ਅਸੀਂ ਤਾਂ ਇੱਕ ਵੱਟਾ ਯੂਰੀਆ ਪਾਇਆ।
ਤੁਸੀਂ ਇਹ ਇੱਕ ਗੱਟਾ ਯੂਰੀਆ ਪਾਉਣ ਦਾ ਕਾਰਨ ਕੀ ਹੈ ਜੀ?
ਕਾਰਨ ਜੀ ਸਾਡੇ ਪਹਿਲਾਂ ਆਲੂ ਲਾਉਂਦੇ ਅਸੀਂ, ਫਿਰ ਮੂੰਗੀ ਆ।
ਅੱਛਾ ਜੀ। ਠੀਕ ਹੈ ਜੀ।
ਸਾਡੇ ਵਾਹਣ ਵਾਲੇ ਤਕੜੇ ਆ, ਨਹਿਰੀ ਨਹਿਰੀ ਪਾਣੀ ਬਹੁਤ ਜ਼ਿਆਦਾ ਸਾਡੇ।
ਅੰਨ ਠੀਕ ਠੀਕ ਹੈ, ਠੀਕ ਹੈ। ਮੂੰਗੀ ਦੀ ਨੈਚੁਰਲ ਖਾਦ ਬਣ ਗਈ ਔਰ ਜਿਹੜਾ ਆਪਾਂ ਕੀ ਆਲੂਆਂ ਦੇ ਵਿੱਚ ਵੈਸੇ ਜ਼ਿਆਦਾ ਖਾਦ ਪਾ ਦਿੰਦੇ ਆ।
ਹਾਂਜੀ ਆਲੂ ਦਾ ਹਾਂ ਹਾਂ
ਤੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਆ ਜੀ ਕਿਸਾਨ ਵੀਰ ਬਿਲ ਨਵਾਂ ਵੀ ਆਪਦਾ ਲੈਣ ਕੇ ਰਣਜੀਤ ਤੋਂ ਬਿਲਕੁਲ ਇੱਕ ਵਾਰੀ ਬੀਜ ਲੈ ਕੇ ਆਉਣ ਤੇ ਇਹਨਾਂ ਨੂੰ ਮੌਕਾ ਦੇਣ, ਆਪਦਾ ਫਾਇਦਾ ਉਠਾਉਣ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਖੇਤ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਹੁਤ ਸੋਹਣਾ ਖੇਤ ਖੜਿਆ ਜੀ। ਠੀਕ ਹੈ।